ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਆਪ ਤੁਹਾਨੂੰ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਘੁੱਗੀ ਤੇ ਮੱਖੀ ਦੀ ਕਹਾਣੀ ਹੈ। ਪਿੰਡ ਦੇ ਨੇੜੇ ਇੱਕ ਵੱਡਾ ਬੋਹੜ ਦਾ ਰੁੱਖ ਸੀ। ਉਸ ਰੁੱਖ ਦੀਆਂ ਡਾਲੀਆਂ ਤੇ ਕਈ ਕਿਸਮ ਦੇ ਪੰਛੀ ਆਪਣਾ ਘਰ ਬਣਾ ਕੇ ਰਹਿੰਦੇ ਸਨ। ਉਸੇ ਰੁੱਖ ਦੀ ਸਭ ਤੋਂ ਉੱਚੀ ਤੇ ਮਜ਼ਬੂਤ ਟਾਹਣੀ ਤੇ ਇੱਕ ਸੁੰਦਰ ਘੁੱਗੀ ਰਹਿੰਦੀ ਸੀ। ਘੁੱਗੀ ਦਾ ਰੰਗ ਚਿੱਟਾ ਸੀ, ਪਰ ਉਸ ਦੇ ਪਰਾਂ 'ਚ ਹਲਕਾ ਸੁਹਾਵਣਾ ਸੁਹਾਵਣਾ ਸਲੇਟੀ ਰੰਗ ਵੀ ਮਿਲਿਆ ਹੋਇਆ ਸੀ। ਜਦੋਂ ਸਵੇਰ ਦਾ ਸੂਰਜ ਚੜ੍ਹਦਾ, ਉਸ ਦੇ ਪਰ ਚਮਕਦੇ ਤੇ ਉਹ ਰੁੱਖਾਂ ਦੀਆਂ ਡਾਲੀਆਂ ਤੇ ਬੈਠ ਕੇ ਮਿੱਠੀ-ਮਿੱਠੀ ਕੁੱਕੜੂ ਕੁੱਕੜੂ ਕਰਦੀ। ਰੁੱਖ ਦੇ ਹੀ ਤਣੇ ਦੇ ਨੇੜੇ, ਜਿੱਥੇ ਮਿੱਟੀ 'ਚ ਛੋਟੀਆਂ ਦਰਾਰਾਂ ਸਨ, ਉੱਥੇ ਇੱਕ ਵੱਡੀ ਮੱਖੀ ਨੇ ਆਪਣਾ ਛੋਟਾ ਪਰ ਮਿਹਨਤ ਨਾਲ ਘਰ ਬਣਾਇਆ ਹੋਇਆ ਸੀ। ਮੱਖੀ ਆਪਣੀ ਰਾਣੀ ਤੇ ਹੋਰ ਸਾਥੀਆਂ ਦੇ ਨਾਲ ਮਿਲ ਕੇ ਹਰ ਰੋਜ਼ ਫੁੱਲਾਂ ਤੋਂ ਰਸ ਲੈ ਕੇ ਆਉਂਦੀ ਤੇ ਛੱਤਾ ਬਣਾਉਂਦੀ ਸੀ। ਉਹਨਾਂ ਦਾ ਛੱਤਾ ਛੋਟਾ ਜਿਹਾ ਸੀ, ਪਰ ਉਸ ਵਿੱਚ ਸ਼ਹਿਦ ਦੀ ਮਿਠਾਸ ਮਹਿਕ ਨਾਲ ਫੈਲੀ ਹੋਈ ਸੀ। ਘੁੱਗੀ ਤੇ ਮੱਖੀ ਪਹਿਲਾਂ ਇੱਕ ਦੂਜੇ ਨੂੰ ਦੂਰੋਂ ਹੀ ਦੇਖਦੇ ਸਨ। ਇੱਕ ਪੰਛੀ ਸੀ ਜੋ ਹਵਾ ਵਿੱਚ ਉੱਡ ਕੇ ਆਜ਼ਾਦੀ ਦਾ ਆਨੰਦ ਲੈਂਦਾ ਸੀ। ਦੂਜੀ ਛੋਟੀ ਜਿਹੀ ਕੀੜੀ ਸੀ ਜੋ ਬਹੁਤ ਮਿਹਨਤੀ ਸੀ ਅਤੇ ਆਪਣੀ ਟੋਲੀ ਨਾਲ ਮਿਲ ਕੇ ਕੰਮ ਕਰਦੀ ਸੀ। ਫਿਰ ਇੱਕ ਦਿਨ ਸਵੇਰ ਨੂੰ, ਜਦੋਂ ਸੂਰਜ ਹੌਲੀ-ਹੌਲੀ ਚੜ੍ਹ ਰਿਹਾ ਸੀ, ਰੁੱਖ ਦੀਆਂ ਪੱਤੀਆਂ ਤੇ ਸ਼ਬਨਮ ਦੇ ਕਤਰੇ ਚਮਕ ਰਹੇ ਸਨ, ਘੁੱਗੀ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਨੇੜੇ ਹੀ ਮੱਖੀ ਨੂੰ ਦੇਖਿਆ। ਮੱਖੀ ਫੁੱਲਾਂ ਤੇ ਬੈਠ ਕੇ ਰਸ ਇਕੱਠਾ ਕਰ ਰਹੀ ਸੀ। ਘੁੱਗੀ ਨੇ ਹੌਲੀ ਜਿਹੀ ਆਵਾਜ਼ ਮਾਰੀ, "ਸਤਿ ਸ੍ਰੀ ਅਕਾਲ ਮੱਖੀ ਜੀ, ਤੁਸੀਂ ਬਹੁਤ ਸਾਰੇ ਸਵੇਰੇ-ਸਵੇਰੇ ਕੰਮ ਤੇ ਲੱਗ ਜਾਂਦੇ ਹੋ।" ਮੱਖੀ ਨੇ ਆਪਣੇ ਨੰਨ੍ਹੇ ਪਰ ਹਿਲਾਉਂਦੇ ਹੋਏ ਮੁਸਕਰਾਉਂਦੇ ਹੋਏ ਕਿਹਾ, "ਸਤਿ ਸ੍ਰੀ ਅਕਾਲ ਘੁੱਗੀ ਜੀ, ਹਾਂਜੀ, ਸਾਡੀ ਜ਼ਿੰਦਗੀ ਦਾ ਹਰ ਪਲ ਮਿਹਨਤ ਨਾਲ ਭਰਿਆ ਹੁੰਦਾ ਏ। ਜੇ ਅਸੀਂ ਮਿਹਨਤ ਨਾ ਕਰੀਏ ਤਾਂ ਸਾਡੇ ਛੱਤੇ ਵਿੱਚ ਨਾ ਸ਼ਹਿਦ ਹੋਊਗਾ, ਨਾ ਹੀ ਸਾਡੇ ਪਰਿਵਾਰ ਲਈ ਖੁਰਾਕ ਹੋਊਗੀ। ਪਰ ਤੁਸੀਂ ਤਾਂ ਬੜੇ ਸੁਖੀ ਲੱਗਦੇ ਹੋ, ਹਵਾ ਵਿੱਚ ਉੱਡਦੇ ਹੋ ਤੇ ਸੁੰਦਰ ਗੀਤ ਗਾਉਂਦੇ ਹੋ।" ਘੁੱਗੀ ਨੇ ਮਿੱਠੇ ਜਿਹੇ ਅੰਦਾਜ਼ ਵਿੱਚ ਕਿਹਾ, "ਸੁਖੀ ਤਾਂ ਮੈਂ ਦਿਖਾਈ ਦਿੰਦੀ ਆਂ, ਪਰ ਸਾਡੀ ਜ਼ਿੰਦਗੀ ਵਿੱਚ ਵੀ ਖਤਰੇ ਬੜੇ ਨੇ। ਕਦੇ ਸ਼ਿਕਾਰੀ, ਕਦੇ ਹੋਰ ਪੰਛੀ ਜੋ ਕਮਜ਼ੋਰਾਂ ਨੂੰ ਤੰਗ ਕਰਦੇ ਨੇ। ਹਵਾ ਵਿੱਚ ਉੱਡਣਾ ਆਜ਼ਾਦੀ ਤਾਂ ਹੈ, ਪਰ ਨਾਲ ਡਰ ਵੀ ਹੈ।" ਇਸ ਤਰ੍ਹਾਂ ਦੋਵਾਂ ਵਿੱਚ ਗੱਲਾਂ ਦੀ ਸ਼ੁਰੂਆਤ ਹੋ ਗਈ।
ਹਰ ਸਵੇਰ ਜਦੋਂ ਮੱਖੀ ਫੁੱਲਾਂ ਵੱਲ ਨੂੰ ਜਾਂਦੀ, ਉਹ ਘੁੱਗੀ ਨੂੰ ਸਲਾਮ ਕਰਦੀ। ਘੁੱਗੀ ਵੀ ਉਸ ਨੂੰ ਹੌਸਲਾ ਦਿੰਦੀ ਕਿ ਆਪਣਾ ਕੰਮ ਚੰਗੇ ਤਰੀਕੇ ਨਾਲ ਕਰੇ। ਕੁਝ ਹੀ ਦਿਨਾਂ ਵਿੱਚ ਦੋਵੇਂ ਪਿਆਰ ਵਿੱਚ ਆਪਸੀ ਦੋਸਤੀ ਦਾ ਰਿਸ਼ਤਾ ਬਣਾ ਲਿਆ ਦੋਵਾਂ ਨੇ। ਉਹ ਇੱਕ ਦੂਜੇ ਨੂੰ ਆਪਣੀ ਜ਼ਿੰਦਗੀ ਦੇ ਤਜਰਬੇ ਸੁਣਾਉਂਦੇ। ਮੱਖੀ ਘੁੱਗੀ ਨੂੰ ਦੱਸਦੀ ਕਿ ਕਿਸ ਤਰ੍ਹਾਂ ਉਹ ਫੁੱਲਾਂ ਦੀ ਮਹਿਕ ਵਿੱਚ ਉੱਡਦੀ ਹੈ ਤੇ ਰਸ ਇਕੱਠਾ ਕਰਦੀ ਹੈ। ਘੁੱਗੀ ਮੱਖੀ ਨੂੰ ਦੱਸਦੀ ਕਿ ਕਿਵੇਂ ਉਹ ਲੰਮੇ-ਲੰਮੇ ਸਫ਼ਰ ਕਰਦੀ ਹੈ ਤੇ ਵੱਖ-ਵੱਖ ਥਾਵਾਂ ਦੇ ਦਰਸ਼ਨ ਕਰਦੀ ਹੈ। ਇਸ ਤਰ੍ਹਾਂ ਹੁਣ ਦੋਨਾਂ ਦੇ ਵਿਚਕਾਰ ਗੱਲਾਂ-ਬਾਤਾਂ ਹੋਣ ਲੱਗੀਆਂ। ਉਹ ਦੋਵੇਂ ਇੱਕ ਦੂਜੇ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗੀਆਂ। ਦਿਨ ਬੀਤਦੇ ਗਏ। ਘੁੱਗੀ ਤੇ ਮੱਖੀ ਦੀ ਦੋਸਤੀ ਹੋਰ ਵੀ ਗਹਿਰੀ ਹੋ ਗਈ। ਦੋਵਾਂ ਨੂੰ ਇੱਕ ਦੂਜੇ ਦੀ ਸੰਗਤ ਵਿੱਚ ਖੁਸ਼ੀ ਮਿਲਦੀ ਸੀ। ਇੱਕ ਦਿਨ ਸਵੇਰ ਨੂੰ ਜਦੋਂ ਰੁੱਖ ਦੀਆਂ ਡਾਲੀਆਂ ਤੇ ਹਵਾ ਵੱਜ ਰਹੀ ਸੀ, ਪੱਤੇ ਸਰਸਰਾ ਰਹੇ ਸਨ, ਮੱਖੀ ਸ਼ਹਿਦ ਇਕੱਠਾ ਕਰਨ ਤੋਂ ਬਾਅਦ ਥੱਕੀ ਹੋਈ ਘੁੱਗੀ ਕੋਲ ਆ ਕੇ ਬੈਠੀ। ਉਸ ਨੇ ਕਿਹਾ, "ਘੁੱਗੀ ਜੀ, ਅਸੀਂ ਮੱਖੀਆਂ ਤਾਂ ਸਾਰਾ ਦਿਨ ਬਿਨਾਂ ਰੁਕੇ ਕੰਮ ਕਰਦੀਆਂ। ਕਈ ਵਾਰੀ ਸੋਚਦੀ ਹਾਂ ਕਿ ਤੁਹਾਡੀ ਜ਼ਿੰਦਗੀ ਕਿੰਨੀ ਸੋਹਣੀ ਹੈ। ਨਾ ਕੋਈ ਭਾਰ, ਨਾ ਕੋਈ ਮਿਹਨਤ, ਸਿਰਫ਼ ਉੱਡਦੇ ਹੋ, ਗਾਉਂਦੇ ਹੋ ਤੇ ਸੁੰਦਰ-ਸੁੰਦਰ ਨਜ਼ਾਰੇ ਦੇਖਦੇ ਹੋ।" ਘੁੱਗੀ ਨੇ ਹੌਲੀ ਜਿਹੀ ਮੁਸਕਰਾਹਟ ਨਾਲ ਜਵਾਬ ਦਿੱਤਾ, "ਮੱਖੀ ਜੀ, ਤੁਸੀਂ ਗਲਤ ਸਮਝ ਰਹੇ ਹੋ। ਅਸੀਂ ਪੰਛੀਆਂ ਦੀ ਜ਼ਿੰਦਗੀ ਆਸਾਨ ਨਹੀਂ ਆ। ਅਸੀਂ ਆਪਣਾ ਖਾਣਾ ਖੁਦ ਲੱਭਣਾ ਪੈਂਦਾ ਸਾਨੂੰ, ਬੱਚਿਆਂ ਲਈ ਆਲ੍ਹਣਾ ਬਣਾਉਣਾ ਪੈਂਦਾ ਸਾਨੂੰ, ਉਹਨਾਂ ਦੀ ਦੇਖਭਾਲ ਵੀ ਕਰਨੀ ਪੈਂਦੀ ਹੈ। ਉੱਪਰੋਂ ਹਮੇਸ਼ਾ ਇਹੀ ਡਰ ਲੱਗਿਆ ਰਹਿੰਦਾ ਕਿ ਕਿਤੇ ਕੋਈ ਸ਼ਿਕਾਰੀ ਸਾਨੂੰ ਫੜ ਨਾ ਲਵੇ। ਆਜ਼ਾਦੀ ਸੁੰਦਰਤਾ ਹੈ, ਪਰ ਉਸ ਦਾ ਮੁੱਲ ਵੀ ਚੁਕਾਉਣਾ ਪੈਂਦਾ ਏ।" ਮੱਖੀ ਨੇ ਸੋਚਿਆ ਤੇ ਕਿਹਾ, "ਇਹ ਤਾਂ ਸਹੀ ਗੱਲ ਹੈ। ਸ਼ਾਇਦ ਹਰ ਜੀਵ ਨੂੰ ਆਪਣਾ ਭਾਰ ਢੋਣਾ ਹੀ ਪੈਂਦਾ ਏ। ਪਰ ਇੱਕ ਗੱਲ ਹੈ, ਮਿਹਨਤ ਨਾਲ ਮਿਲੀ ਰੋਟੀ ਦਾ ਨਿਵਾਲਾ ਸਭ ਤੋਂ ਮਿੱਠਾ ਹੁੰਦਾ ਏ, ਜਿਵੇਂ ਕਿ ਸਾਡਾ ਸ਼ਹਿਦ।" ਘੁੱਗੀ ਨੇ ਹਾਂ ਵਿੱਚ ਸਿਰ ਹਿਲਾਇਆ, "ਬਿਲਕੁਲ ਠੀਕ। ਮਿੱਟੀ ਦੀ ਮਹਿਕ ਹੀ ਜੀਵਨ ਨੂੰ ਸੋਹਣਾ ਬਣਾਉਂਦੀ ਹੈ। ਜਦੋਂ ਅਸੀਂ ਮਿਹਨਤ ਕਰਦੇ ਹਾਂ ਤਾਂ ਮਿਹਨਤ ਦਾ ਫਲ ਬਹੁਤ ਚੰਗਾ ਹੁੰਦਾ ਏ।" ਇਹ ਗੱਲਾਂ ਹੋ ਹੀ ਰਹੀਆਂ ਸਨ ਕਿ ਜੰਗਲ ਦੇ ਅਚਾਨਕ ਹੀ ਨੇੜੇ ਦੇ ਰਾਹੀ ਇੱਕ ਸ਼ਿਕਾਰੀ ਆ ਨਿਕਲਿਆ। ਉਸ ਦੇ ਹੱਥ ਵਿੱਚ ਜਾਲ ਤੇ ਧਨੁੱਖ ਸੀ। ਉਹ ਹੌਲੀ-ਹੌਲੀ ਰੁੱਖਾਂ ਦੇ ਹੇਠਾਂ ਆ ਕੇ ਬੈਠਿਆ ਤੇ ਪਾਣੀ ਪੀਣ ਦਾ ਨਾਟਕ ਕਰਨ ਲੱਗਾ। ਘੁੱਗੀ ਨੇ ਉਸ ਨੂੰ ਵੇਖ ਲਿਆ ਤੇ ਦਿਲ ਵਿੱਚ ਡਰ ਗਈ। ਉਸ ਨੇ ਹੌਲੀ ਆਵਾਜ਼ ਵਿੱਚ ਮੱਖੀ ਨੂੰ ਕਿਹਾ, "ਮੱਖੀ ਜੀ, ਲੱਗਦਾ ਇਹ ਸ਼ਿਕਾਰੀ ਸਾਡੇ ਲਈ ਖ਼ਤਰਾ ਨੇ। ਮੈਂ ਤਾਂ ਉੱਡ ਸਕਦੀ ਹਾਂ, ਪਰ ਮੇਰਾ ਪਰ ਮੇਰਾ ਘਰ ਤਾਂ ਇਸੇ ਰੁੱਖ 'ਤੇ ਹੈ। ਜੇ ਮੈਂ ਇੱਥੋਂ ਚਲੀ ਗਈ ਤਾਂ ਮੇਰੇ ਅੰਡਿਆਂ ਦਾ ਕੀ ਹੋਵੇਗਾ? ਮੱਖੀ ਬੜੀ ਸਿਆਣੀ ਸੀ। ਉਸਨੇ ਤੁਰੰਤ ਯੋਜਨਾ ਬਣਾਈ ਤੇ ਕਿਹਾ, "ਘੁੱਗੀ ਜੀ, ਡਰੋ ਨਾ। ਅਸੀਂ ਛੋਟੀਆਂ, ਪਰ ਜਦੋਂ ਮਿਲ ਕੇ ਕੰਮ ਕਰਦੇ ਹਾਂ ਤਾਂ ਵੱਡੇ ਤੋਂ ਵੱਡੇ ਸ਼ਿਕਾਰੀ ਨੂੰ ਵੀ ਆਪਣੇ ਸਾਹਮਣੇ ਨਹੀਂ ਟਿਕਣ ਦਿੰਦੀਆਂ।" ਘੁੱਗੀ ਨੇ ਹੈਰਾਨੀ ਨਾਲ ਪੁੱਛਿਆ, "ਪਰ ਤੂੰ ਕੀ ਕਰੇਂਗੀ?" ਮੱਖੀ ਨੇ ਹੱਸਦੇ ਹੋਏ ਕਿਹਾ, "ਤੁਸੀਂ ਬਸ ਉਡੀਕ ਕਰੋ, ਆਪਣੇ ਘਰ ਨੂੰ ਸੁਰੱਖਿਅਤ ਰੱਖੋ, ਬਾਕੀ ਕੰਮ ਮੇਰੇ ਹਵਾਲੇ।" ਜਿਵੇਂ ਹੀ ਸ਼ਿਕਾਰੀ ਨੇ ਆਪਣਾ ਜਾਲ ਚੁੱਕ ਕੇ ਰੁੱਖ ਵੱਲ ਛੁੱਟਣਾ ਚਾਹਿਆ, ਮੱਖੀ ਨੇ ਆਪਣੀ ਟੋਲੀ ਨੂੰ ਆਵਾਜ਼ ਮਾਰੀ। ਇੱਕ ਪਲ ਵਿੱਚ ਦਰਜਨਾਂ ਮੱਖੀਆਂ ਉੱਡਦੀਆਂ ਆ ਗਈਆਂ। ਉਹ ਸਿੱਧਾ ਸ਼ਿਕਾਰੀ ਦੇ ਮੂੰਹ, ਹੱਥਾਂ ਤੇ ਗਰਦਨ ਵੱਲ ਨੂੰ ਟੁੱਟ ਕੇ ਪੈ ਗਈਆਂ। ਸ਼ਿਕਾਰੀ ਇੱਕਦਮ ਚੀਕਣ ਲੱਗਾ, "ਹਾਏ ਰੱਬਾ, ਇਹ ਕੀ ਹੋਇਆ? ਬਚਾਓ!" ਮੱਖੀਆਂ ਨੇ ਉਸ ਦਾ ਕੋਈ ਨੁਕਸਾਨ ਤਾਂ ਨਹੀਂ ਕੀਤਾ, ਸਿਰਫ਼ ਉਸ ਨੂੰ ਸਬਕ ਸਿਖਾਉਣ ਦੇ ਲਈ ਚੁਭਣ ਲੱਗੀਆਂ। ਸ਼ਿਕਾਰੀ ਡਰ ਕੇ ਆਪਣਾ ਜਾਲ ਸੁੱਟ ਕੇ ਭੱਜ ਗਏ। ਘੁੱਗੀ ਨੇ ਇਹ ਨਜ਼ਾਰਾ ਵੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਉਸਨੇ ਮੱਖੀ ਨੂੰ ਕਿਹਾ, "ਮੈਂ ਤਾਂ ਸਮਝਦੀ ਸੀ ਕਿ ਤੂੰ ਬਹੁਤ ਛੋਟੀ ਐ, ਪਰ ਅੱਜ ਪਤਾ ਲੱਗਿਆ ਕਿ ਤੇਰੀ ਏਕਤਾ ਦੇ ਵਿੱਚ, ਹਿੰਮਤ ਵਿੱਚ ਕਿੰਨੀ ਤਾਕਤ ਹੈ। ਤੇਰੀ ਮਿਹਨਤ ਤੇ ਹਿੰਮਤ ਮੇਰੇ ਮੇਰੀ ਜ਼ਿੰਦਗੀ ਬਚਾਈ ਹੈ।" ਮੱਖੀ ਨੇ ਬੜੀ ਨਰਮੀ ਨਾਲ ਕਿਹਾ, "ਘੁੱਗੀ ਜੀ, ਇਹ ਸਭ ਸਾਡੀ ਟੋਲੀ ਦੀ ਏਕਤਾ। ਜਦੋਂ ਅਸੀਂ ਇਕੱਠੇ ਹੁੰਦੇ ਹਾਂ ਤਾਂ ਵੱਡੇ ਤੋਂ ਵੱਡਾ ਦੁਸ਼ਮਣ ਵੀ ਕਮਜ਼ੋਰ ਪੈ ਜਾਂਦਾ ਏ।" ਉਸ ਦਿਨ ਤੋਂ ਬਾਅਦ ਘੁੱਗੀ ਤੇ ਮੱਖੀ ਦੀ ਦੋਸਤੀ ਹੋਰ ਵੀ ਪੱਕੀ ਹੋ ਗਈ। ਘੁੱਗੀ ਹਰ ਸਵੇਰ ਮੱਖੀ ਦੇ ਛੱਤੇ ਦੇ ਨੇੜੇ ਬੈਠ ਕੇ ਗੀਤ ਗਾਉਂਦੀ, ਤਾਂ ਜੋ ਮੱਖੀਆਂ ਦਾ ਮਨ ਖੁਸ਼ ਰਹੇ। ਘੁੱਗੀ ਫੁੱਲ ਮੱਖੀ ਫੁੱਲ ਘੁੱਗੀ ਨੂੰ ਫੁੱਲਾਂ ਦੀ ਮਹਿਕ ਦੀ ਖੁਸ਼ਬੂ ਵੀ ਲੈ ਕੇ ਆਉਂਦੀ। ਦੋਵਾਂ ਨੇ ਫੈਸਲਾ ਕੀਤਾ ਕਿ ਹੁਣ ਹਰ ਇੱਕ ਦੂਜੇ ਦੇ ਸਾਥ ਉਹ ਮੁਸੀਬਤ ਵਿੱਚ ਨਿਭਾਉਣਗੀਆਂ, ਚਾਹੇ ਦੁੱਖ ਹੋਵੇ, ਚਾਹੇ ਕਦੇ ਵੀ ਸੁੱਖ ਹੋਵੇ, ਇੱਕ ਸਾਥ ਇੱਕ ਦੂਜੇ ਦੇ ਨਾਲ ਰਹਿਣਗੀਆਂ। ਇਸੇ ਤਰ੍ਹਾਂ ਇੱਕ ਵਾਰੀ ਇੱਕ ਮੱਖੀ ਅਚਾਨਕ ਨਦੀ ਦੇ ਆਲੇ ਦੁਆਲੇ ਲੱਗੇ ਫੁੱਲਾਂ ਤੋਂ ਰਸ ਲੈ ਰਹੀ ਸੀ। ਅਚਾਨਕ ਹੀ ਉਸ ਨੂੰ ਰਸ ਲੈਂਦਿਆਂ ਲੈਂਦਿਆਂ ਅਚਾਨਕ ਹੀ ਉਸ ਨੂੰ ਰਸ ਲੈਂਦਿਆਂ ਲੈਂਦਿਆਂ ਉਸ ਦਾ ਪੈਰ ਪੱਤੇ ਤੋਂ ਤਿਲਕ ਕੇ ਉਹ ਨਦੀ ਵਿੱਚ ਡਿੱਗ ਪਈ। ਮੱਖੀ ਬਹੁਤ ਚਿੱਲਾਈ, ਕਿਉਂਕਿ ਮੱਖੀ ਦੇ ਖੰਭ ਹੁਣ ਗਿੱਲੇ ਹੋ ਚੁੱਕੇ ਸਨ। ਉਸ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਕਿ ਹੁਣ ਉਸ ਦੇ ਕੋਲ ਕੁਝ ਵੀ ਰਸਤਾ ਨਹੀਂ ਆ। ਸਾਹਮਣੇ ਦਰਖਤ ਤੇ ਬੈਠੀ ਘੁੱਗੀ ਨੇ ਜਦੋਂ ਇਹ ਦੇਖਿਆ ਕਿ ਉਸ ਦੀ ਦੋਸਤ ਮੁਸੀਬਤ ਵਿੱਚ ਹੈ, ਤਾਂ ਉਸ ਨੇ ਝਟਪਟ ਉੱਡ ਕੇ ਇੱਕ ਸਕੀਮ ਸੋਚੀ। ਉਸ ਨੇ ਦਰਖਤ ਤੋਂ ਇੱਕ ਵੱਡਾ ਪੱਤਾ ਤੋੜਿਆ ਤੇ ਆਪਣੀ ਚੁੰਝ ਵਿੱਚ ਫੜ ਲਿਆ। ਜਿਉਂ ਹੀ ਉਸਨੇ ਪੱਤੇ ਨੂੰ ਆਪਣੀ ਚੁੰਝ ਦੇ ਵਿੱਚ ਫੜਿਆ, ਉਹ ਪੱਤੇ ਨੂੰ ਲੈ ਕੇ ਉਸ ਮੱਖੀ ਦੇ ਕੋਲ ਗਈ ਤੇ ਮੱਖੀ ਨੂੰ ਕਿਹਾ ਕਿ ਮੈਂ ਤੇਰੇ ਦੁਆਲੇ ਪੱਤਾ ਸੁੱਟ ਰਹੀ ਹਾਂ, ਤੂੰ ਇਸ ਉੱਪਰ ਚੜ੍ਹ ਕੇ ਆਪਣੀ ਜਾਨ ਬਚਾ ਸਕਦੀ ਹੈ। ਉਸ ਤੋਂ ਬਾਅਦ ਮੱਖੀ ਨੇ ਵੀ ਝਟਪਟ ਝਟਪਟ ਇਸ ਦੇ ਉੱਪਰ ਬੈਠ ਕੇ ਮੱਖੀ ਝੱਟ ਪੱਤੇ ਉੱਤੇ ਚੜ੍ਹ ਗਈ ਤੇ ਪੱਤੇ ਉੱਤੇ ਚੜ੍ਹ ਕੇ ਉਸਨੇ ਆਪਣੀ ਜਾਨ ਬਚਾ ਲਈ। ਹੌਲੀ-ਹੌਲੀ ਜਦੋਂ ਉਸ ਨੂੰ ਸਾਹ ਆਇਆ ਤਾਂ ਉਸਨੇ ਆਪਣੇ ਖੰਭ ਸੁਕਾਏ। ਜਿਉਂ ਹੀ ਉਸਦੇ ਹਵਾ ਵਿੱਚ ਖੰਭ ਸੁੱਕ ਗਏ, ਉਸ ਤੋਂ ਬਾਅਦ ਉਹ ਉੱਡ ਗਈ। ਉੱਡ ਕੇ ਉਹ ਵੀ ਘੁੱਗੀ ਦੇ ਕੋਲ ਚਲੀ ਗਈ ਤੇ ਉਸਨੇ ਘੁੱਗੀ ਦਾ ਦਿਲ ਤੋਂ ਧੰਨਵਾਦ ਕੀਤਾ, ਕਿਉਂਕਿ ਮੱਖੀ ਹੁਣ ਬਹੁਤ ਖੁਸ਼ ਸੀ, ਕਿਉਂਕਿ ਮੱਖੀ ਤੇ ਘੁੱਗੀ ਦੀ ਦੋਸਤੀ ਆਪਸ ਵਿੱਚ ਬਹੁਤ ਗਹਿਰੀ ਹੋ ਗਈ ਸੀ। ਉਸ ਦਿਨ ਤੋਂ ਬਾਅਦ ਉਹ ਆਪਸ ਵਿੱਚ ਖੁਸ਼ੀ-ਖੁਸ਼ੀ ਰਹਿਣ ਲੱਗੇ, ਖੁਸ਼ੀ-ਖੁਸ਼ੀ ਰਹਿਣ ਲੱਗੇ ਅਤੇ ਖੁਸ਼ੀ-ਖੁਸ਼ੀ ਰਹਿਣ ਲੱਗੇ। ਇਸ ਤੋਂ ਬਾਅਦ ਹੁਣ ਉਹਨਾਂ ਤੇ ਕਦੇ ਵੀ ਕੋਈ ਮੁਸੀਬਤ ਹੁੰਦੀ ਤਾਂ ਇੱਕ ਦੂਜੇ ਦਾ ਉਹ ਜ਼ਰੂਰ ਸਾਥ ਦਿੰਦੇ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਪੰਜਾਬੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।